ਬਹੁਜਨ ਸਮਾਜ ਪਾਰਟੀ ਵੱਲੋਂ ਬਸਪਾ ਦੇ ਸੰਸਥਾਪਕ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਦਾਣਾ ਮੰਡੀ ਫਗਵਾੜਾ ਵਿਖੇ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਹੈ। ਰੈਲੀ ਦਾ ਦਾਣਾ ਮੰਡੀ ਫਗਵਾੜਾ ਵਿਖੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਪਹੁੰਚੇ। ਉਹਨਾਂ ਇਸ ਮੌਕੇ Chetna Channel ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਸਪਾ ਵੱਲੋਂ 15 ਮਾਰਚ ਨੂੰ ਵਿਸ਼ਾਲ ਰੈਲੀ ਕੀਤੀ ਜਾਵੇਗੀ, ਜਿਸ ਵਿੱਚ ਉਹਨਾਂ ਪੰਜਾਬੀਆਂ ਨੂੰ ਪਹੁੰਚਣ ਦਾ ਸੱਦਾ ਦਿੱਤਾ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਇਸ ਮੌਕੇ ਪ੍ਰਵੀਨ ਬੰਗਾ, ਹਰਭਜਨ ਸਿੰਘ ਬਲਾਲੂ, ਇੰਜੀਨੀਅਰ ਜਸਵੰਤ ਰਾਏ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਇੱਕ ਵਿਸ਼ਾਲ ਜਿਹੜੀ ਰੈਲੀ ਆ ਫਗਵਾੜੇ ਦੀ ਧਰਤੀ ਦੇ ਦਾਣਾ ਮੰਡੀ ਵਿਖੇ ਕੀਤੀ ਜਾ ਰਹੀ ਆ, ਜਿਸ ਰੈਲੀ ਦਾ ਨਾਮ ਬਸਪਾ ਵੱਲੋਂ ਰੱਖਿਆ ਗਿਆ ਪੰਜਾਬ ਸੰਭਾਲੋ ਰੈਲੀ। ਤੇ ਇਸ ਰੈਲੀ ਦੇ ਵਿੱਚ ਦੀ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਪੰਜਾਬ ਬਸਪਾ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਫਗਵਾੜੇ ਵਿਖੇ ਪਹੁੰਚੇ ਹੋਏ ਆ ਤੇ ਉਹ ਰੈਲੀ ਦੇ ਜਿਹੜੇ ਪ੍ਰਬੰਧ ਆ ਉਹਨਾਂ ਦਾ ਜਾਇਜ਼ਾ ਲੈ ਰਹੇ ਆ। ਤੇ ਮੇਰੇ ਨਾਲ ਨੇ ਬਸਪਾ ਪੰਜਾਬ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ। ਜੈ ਭੀਮ ਪ੍ਰਧਾਨ ਜੀ।
ਧੰਨਵਾਦ ਜੀ, ਜੈ ਭੀਮ ਜੀ ਸਾਰਿਆਂ ਨੂੰ, ਤੁਹਾਨੂੰ ਵੀ ਔਰ ਸਾਰੇ ਦਰਸ਼ਕਾਂ ਨੂੰ।
ਪ੍ਰਧਾਨ ਜੀ, ਤੁਸੀਂ ਜਿਹੜੇ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਆ ਰਿਹਾ ਤੇ 15 ਮਾਰਚ ਨੂੰ ਤੁਸੀਂ ਪੰਜਾਬ ਸੰਭਾਲੋ ਰੈਲੀ ਜਿਹੜਾ ਟਾਈਟਲ ਰੱਖਿਆ ਹੋਇਆ, ਇਹਦਾ ਕੀ ਕਾਰਨ ਹੈ ਪੰਜਾਬ ਸੰਭਾਲੋ ਟਾਈਟਲ ਦਾ?
ਦੇਖੋ, ਸਾਹਿਬ ਕਾਂਸ਼ੀ ਰਾਮ ਜੀ ਜਿਨ੍ਹਾਂ ਨੇ ਬਾਮਸੇਫ DS4 Bahujan ਸਮਾਜ ਪਾਰਟੀ ਦਾ ਇੱਕ ਪਲੇਟਫਾਰਮ ਤਿਆਰ ਕੀਤਾ ਇਸ ਦੇਸ਼ ਦੀ ਸਮਾਜਿਕ ਔਰ ਆਰਥਿਕ ਵਿਵਸਥਾ ਨੂੰ ਬਦਲਣ ਲਈ। ਕਾਂਸ਼ੀ ਰਾਮ ਸਾਹਿਬ ਜੀ ਦੇ ਜਨਮ ਦਿਨ ਦਾ ਜਿਹੜਾ ਮੌਕਾ ਆ, ਉਹ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ, ਸਮਰਥਕਾਂ ਦੇ ਲਈ ਇੱਕ ਇਮੋਸ਼ਨਲ ਮੌਕਾ ਹੁੰਦਾ, ਇੱਕ ਕਮਿਟਮੈਂਟ ਦਾ ਦਿਨ ਹੁੰਦਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਕਮਿਟਮੈਂਟ ਡੇ ਤੇ ਜਿੱਦਣ ਅਸੀਂ ਸੰਕਲਪ ਲੈਂਦੇ ਆ, ਪ੍ਰਤੀਗਿਆ ਕਰਦੇ ਆ ਉਹਨਾਂ ਦੀ ਸੋਚ ਨੂੰ ਅੱਗੇ ਵਧਾਉਣ ਦਾ, ਮੰਜ਼ਿਲ ਨੂੰ ਹਾਸਲ ਕਰਨੇ ਦਾ, ਉਸ ਦਿਨ ਨੂੰ ਅਸੀਂ ਚੁਣਿਆ ਪੰਜਾਬ ਸੰਭਾਲੋ ਰੈਲੀ ਕਰਨੇ ਦੇ ਲਈ। ਮਕਸਦ ਇਹਦਾ ਬਹੁਤ ਵੱਡਾ ਆ, ਕਿਉਂਕਿ ਪੰਜਾਬ ਬਹੁਜਨ ਸਮਾਜ ਪਾਰਟੀ ਦਾ ਮੰਨਣਾ ਹੈ ਕਿ ਪੰਜਾਬ ਨੂੰ ਅੱਜ ਤੱਕ ਦੀਆਂ ਰਾਜਨੀਤਿਕ ਧਿਰਾਂ ਨੇ ਬਰਬਾਦ ਕਰ ਦਿੱਤਾ। ਚਾਰ ਰਾਜਨੀਤਿਕ ਦਲ ਵਾ ਜਿਹਨੇ ਪੰਜਾਬ 'ਚ ਸੱਤਾ ਸੰਭਾਲੀ, ਅਕਾਲੀ, ਬੀਜੇਪੀ, ਕਾਂਗਰਸ ਔਰ ਆਪ। ਔਰ ਚਾਰਾਂ ਦੇ ਰਾਜ ਭਾਗ ਦਾ ਨਤੀਜਾ ਅੱਜ ਇਹ ਆ ਕਿ ਡਰੱਗ ਮਾਫੀਆ ਪੰਜਾਬ 'ਚ ਬੇਲਗਾਮ, ਬੇਖੌਫ ਆਪਣਾ ਕਾਰੋਬਾਰ ਕਰ ਰਿਹਾ ਔਰ ਸਰਕਾਰਾਂ ਚਾਰਾਂ ਦੀਆਂ ਹੀ ਉਹਨਾਂ ਦੇ ਸਾਹਮਣੇ ਬੇਬਸ ਔਰ ਲਾਚਾਰ ਰਹੀਆਂ। ਪੰਜਾਬ ਦੀ ਜਵਾਨੀ ਡਰੱਗ ਮਾਫੀਏ ਦੇ ਟਾਰਗੇਟ ਤੇ ਆ। ਜਵਾਨੀ ਤਬਾਹ ਕੀਤੀ ਜਾ ਰਹੀ ਹੈ। ਮਾਵਾਂ ਦੇ ਪੁੱਤ ਰੋਜ਼ ਸਾਡੇ ਤੋਂ ਡਰੱਗ ਦੀ ਓਵਰਡੋਜ਼ ਦੇ ਨਾਲ ਵਿਛੜ ਰਹੇ ਆ ਔਰ ਸਰਕਾਰਾਂ ਫੇਲ ਹੋ ਗਈਆਂ। ਈਵਨ ਕੇਂਦਰ ਦੀ ਬੀਜੇਪੀ ਦੀ 11 ਸਾਲਾਂ ਦੀ ਸਰਕਾਰ, ਉਹ ਵੀ ਫੇਲ ਹੋ ਗਈ।
ਪਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਡਰੱਗ ਮਾਫੀਆ ਤੇ ਵੱਡਾ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ, ਬੁਲਡੋਜ਼ਰ ਨਾਲ ਉਹਨਾਂ ਦੇ ਘਰ ਢਾਏ ਜਾ ਰਹੇ ਆ, ਜਿਨ੍ਹਾਂ ਨੇ ਇਹ ਚਿੱਟੇ ਦਾ ਜਿਹੜੇ ਵਪਾਰ ਕਰਦੇ ਆ।
ਦੇਖੋ, ਮੈਂ ਫਿਰ ਕਹਿਣਾ ਕਿ ਪੰਜਾਬ ਸੰਭਾਲੋ ਰੈਲੀ ਅਸੀਂ ਇਸੇ ਕਰਕੇ ਰੱਖੀ ਹੈ ਕਿ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ ਖਾਤਮੇ ਦਾ ਅੰਦੋਲਨ ਦਾ ਐਲਾਨ ਕਰੂਗੀ। ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ। ਜਿਹੜੀ ਗੱਲ ਰਹੀ ਆਮ ਆਦਮੀ ਪਾਰਟੀ ਵੱਲੋਂ ਘਰਾਂ ਨੂੰ ਤੋੜਨ ਦੀ, ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਸੀ ਕਿ 3 ਮਹੀਨੇ 'ਚ, ਗਰੰਟੀ ਦਿੱਤੀ ਸੀ ਪੰਜਾਬੀਆਂ ਨੂੰ ਕਿ ਸਾਡੇ ਨਾਲ ਖੜ ਜਾਓ, 3 ਮਹੀਨਿਆਂ 'ਚ ਡਰੱਗ ਮਾਫੀਆ ਦਾ ਖਾਤਮਾ ਕਰ ਦਿਆਂਗੇ। ਜਦੋਂ 3 ਸਾਲ ਬੀਤ ਗਏ, ਤੁਹਾਡਾ ਚੈਨਲ ਵੀ ਸ਼ਾਇਦ ਉਸ ਮੌਕੇ ਦਾ ਗਵਾਹ ਹੋਊਗਾ ਜਿਸ ਦਿਨ ਅਸੀਂ ਸਿੱਧਮ ਪਿੰਡ ਦੇ ਵਿੱਚ ਐਲਾਨ ਕੀਤਾ ਕਿ ਬਹੁਜਨ ਸਮਾਜ ਪਾਰਟੀ 15 ਮਾਰਚ ਤੋਂ ਡਰੱਗ ਮਾਫੀਏ ਦੇ ਖਿਲਾਫ ਪੰਜਾਬ 'ਚ ਇੱਕ ਬੜਾ ਅੰਦੋਲਨ, ਪੰਜਾਬ ਦੀ ਜਵਾਨੀ ਬਚਾਉਣ ਦਾ ਐਲਾਨ ਕਰੂਗੀ। ਉਸ ਤੋਂ ਬਾਅਦ ਸਰਕਾਰ ਸੜਕਾਂ ਤੇ ਆਈ, ਐਕਸ਼ਨ ਦੇ ਵਿੱਚ ਆਈ। ਐਕਸ਼ਨ ਕੀ ਆ ਉਹਦਾ? ਡਰੱਗ ਮਾਫੀਆ ਦਾ ਖਾਤਮਾ ਨਹੀਂ ਹੈ। ਐਕਸ਼ਨ ਇਹ ਆ ਕਿ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਇਆ ਜਾਏ, ਕਿਉਂਕਿ ਹੁਣ ਰੋਜ਼ ਪ੍ਰੈਸ ਕਾਨਫਰੰਸ ਕਰਦੇ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜ ਦਿੱਤਾ। 3 ਸਾਲ ਕਿੱਥੇ ਆਰਾਮ ਕਰਦੇ ਰਹੇ? ਹੁਣ ਇਹ ਕਹਿੰਦੇ ਅਸੀਂ 1400-1500 ਲੋਕ ਫੜ ਕੇ ਅੰਦਰ ਦੇਤੇ, ਤੇ ਜਿਹੜੀ ਡਰੱਗ ਦੀ ਕੁਆਂਟੀਟੀ ਦੱਸਦੇ ਆ, ਉਹ 5 ਗ੍ਰਾਮ ਪਰ ਹੈੱਡ ਐਵਰੇਜ ਨਹੀਂ ਆਉਂਦੀ। ਤੋਂ ਬੜੇ ਮਗਰਮੱਛ ਜਿਹੜੇ ਆ, ਉਹ ਤਾਂ ਅੱਜ ਵੀ ਇਹਨਾਂ ਦੀ ਪਹੁੰਚ ਤੋਂ ਬਾਹਰ। ਤੋਂ ਸਾਡਾ ਇਹ ਮੰਨਣਾ ਵੀ ਘਰ ਤੋੜਨੇ ਨਾਲ ਡਰੱਗ ਮਾਫੀਆ ਦਾ ਖਾਤਮਾ ਨਹੀਂ ਹੋਣਾ।
ਡਰੱਗ ਮਾਫੀਏ ਦੀ ਸਪਲਾਈ ਦੀ ਚੇਨ ਤੋੜਨੀ ਪਊਗੀ, ਡਰੱਗ ਮਾਫੀਏ ਦਾ ਨੈਟਵਰਕ ਤੋੜਨਾ ਪਏਗਾ। ਜਿਹੜਾ ਪੋਲੀਟੀਸ਼ੀਅਨ ਔਰ ਡਰੱਗ ਮਾਫੀਏ ਦਾ ਇੱਕ ਗੱਠਜੋੜ ਆ, ਜਿਹੜਾ ਡਰੱਗ ਮਾਫੀਏ ਦਾ ਪੈਸਾ ਪੰਜਾਬ ਦੇ ਰਾਜਨੀਤਿਕ ਪ੍ਰਬੰਧਾਂ 'ਚ ਲੱਗ ਰਿਹਾ, ਜਦ ਤੱਕ ਉਹ ਨਹੀਂ ਟੁੱਟਦਾ, ਉਦ ਤੱਕ ਅਸੀਂ ਪੰਜਾਬ ਦੇ ਅੰਦਰੋਂ ਡਰੱਗ ਮਾਫੀਏ ਦਾ ਅੰਤ ਨਹੀਂ ਕਰ ਸਕਦੇ।
ਤੁਹਾਡਾ ਕਹਿਣ ਦਾ ਮਤਲਬ ਜਿਹੜਾ ਡਰੱਗ ਮਾਫੀਆ ਆ, ਉਹ ਪੋਲੀਟੀਸ਼ੀਅਨਾਂ ਨੂੰ ਫੰਡ ਦਿੰਦਾ ਆ, ਇਸ ਕਰਕੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ?
ਇਹ ਤਾਂ ਬਿਲਕੁਲ ਕੋਰਾ ਚਿੱਟਾ ਸੱਚ ਆ। ਪੋਲੀਟੀਕਲ ਪਾਰਟੀਆਂ ਜਦੋਂ ਵੋਟਾਂ ਦੇ ਵਿੱਚ ਸ਼ਰਾਬਾਂ ਵੰਡਦੀਆਂ, ਪੈਸੇ ਵੰਡਦੀਆਂ, ਹੁਣ ਮਿਊਨਿਸਪਲ ਕੌਂਸਲਾਂ ਦੀ ਇਲੈਕਸ਼ਨ ਦੇ ਵਿੱਚ ਕਿੱਦਾਂ ਮੰਡੀ ਬਣਾਈ ਗਈ, ਤਾਂ ਉਹ ਪੈਸਾ ਕਿੱਥੋਂ ਆਉਂਦਾ ਇਹਨਾਂ ਕੋਲ, ਦੱਸਣ ਨਾ। ਉਹ ਪੈਸਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਦੀ ਨਹੀਂ ਇਹ ਲਿਖ ਕੇ ਦੇ ਸਕਦੇ ਵੀ ਅਸੀਂ ਸ਼ਰਾਬ ਕਿੰਨੇ ਦੀ ਵੰਡੀ। ਉਹ 2 ਨੰਬਰ ਦਾ ਪੈਸਾ ਬੱਚਾ ਬੱਚਾ ਜਾਣਦਾ। ਜਿਹੜੇ ਲੋਕ ਇਲੈਕਸ਼ਨ ਨਸ਼ਾ ਵੰਡ ਕੇ ਜਿੱਤਦੇ ਆ, ਉਹ ਲੋਕ ਨਸ਼ੇ ਦੇ ਖਿਲਾਫ ਕੰਪੇਨ ਕਰ ਹੀ ਨਹੀਂ ਸਕਦੇ। ਉਹਨਾਂ ਦੇ ਕੋਲ ਕੋਈ ਨੈਤਿਕ ਹੱਕ ਅਧਿਕਾਰ ਹੀ ਨਹੀਂ ਬਚਦਾ, ਉਹਨਾਂ ਦੀ ਨੀਅਤ, ਇੰਟੈਂਸ਼ਨ ਹੀ ਨਹੀਂ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਹੀ ਇੱਕ ਵਿਕਲਪ ਹੈ। ਔਰ ਜਿਹੜਾ 78 ਸਾਲ ਆਜ਼ਾਦੀ ਦੇ ਬੀਤ ਗਏ, ਸਾਡਾ ਪੰਜਾਬ ਨੂੰ ਸੱਦਾ, ਪੰਜਾਬੀਆਂ ਨੂੰ ਸੱਦਾ ਕਿ ਆਓ 15 ਮਾਰਚ ਨੂੰ ਪੰਜਾਬ ਸੰਭਾਲੋ ਰੈਲੀ ਦਾ ਹਿੱਸਾ ਬਣੋ ਔਰ ਇਹ ਚਾਰੇ ਹੀ ਰਾਜਨੀਤਿਕ ਦਲ ਜਿਨ੍ਹਾਂ ਨੇ ਪੰਜਾਬ ਬਰਬਾਦ ਕਰ ਦਿੱਤਾ, ਇਹਨਾਂ ਨੂੰ ਰੱਦ ਕਰੀਏ ਔਰ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਪੰਜਾਬ ਨੂੰ ਇੱਕ ਮਜ਼ਬੂਤ, ਸ਼ਕਤੀਸ਼ਾਲੀ ਬਦਲ ਦਈਏ, ਪੰਜਾਬ ਦੀ ਜਵਾਨੀ ਬਚਾਈਏ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣ। ਬਹੁਜਨ ਸਮਾਜ ਪਾਰਟੀ ਦਾ ਇਹ ਉਦੇਸ਼ ਹੈ, ਇਹ ਮਕਸਦ ਵਾ। ਹਰ ਸਾਲ ਪੰਜਾਬ ਦੀ ਸਰਕਾਰ ਕਰੀਬ 35 ਤੋਂ 40 ਹਜ਼ਾਰ ਕਰੋੜ ਦਾ ਲੋਨ ਲੈਂਦੀ ਹੈ, 35 ਤੋਂ 40 ਹਜ਼ਾਰ ਕਰੋੜ ਦਾ। ਤੇ ਤੁਸੀਂ ਇਹ ਸੋਚੋ ਕਿ ਜਿਹੜਾ ਸੂਬਾ ਹਰ ਸਾਲ 35-40 ਹਜ਼ਾਰ ਕਰੋੜ ਦਾ ਲੋਨ ਲਵੇ ਔਰ ਸਰਕਾਰ ਦੀਆਂ ਪ੍ਰਾਪਰਟੀਆਂ ਨੂੰ ਵੇਚ ਕੇ ਆਪਣਾ ਕੰਮ ਚਲਾਵੇ, ਤੇ ਉਹ ਪੰਜਾਬ ਦੀ ਆਰਥਿਕਤਾ ਬਰਬਾਦ ਕਰਨ ਲਈ ਜ਼ਿੰਮੇਦਾਰ ਆ ਪੰਜਾਬ ਦੇ ਵਿੱਚ ਅਕਾਲੀ, ਬੀਜੇਪੀ, ਕਾਂਗਰਸ ਔਰ ਆਪ, ਇਹ ਚਾਰੇ ਧਿਰਾਂ। ਇਸ ਕਰਕੇ ਪੰਜਾਬ ਨੂੰ ਆਰਥਿਕ ਸੰਕਟ ਚੋਂ ਕੱਢਣ ਲਈ ਬੀਐਸਪੀ ਪੰਜਾਬ ਸੰਭਾਲੋ ਰੈਲੀ ਦਾ ਏਜੰਡਾ ਲੈ ਕੇ ਸੰਗਤ ਦੇ ਸਾਹਮਣੇ ਆਈ ਆ। ਕਿਰਤੀ, ਕਾਮੇ, ਕਿਸਾਨ ਜਿਹੜੇ ਰੁਲਦੇ ਆ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਕਰਨਾ, ਆਤਮ ਨਿਰਭਰਤਾ ਦਾ ਜੀਵਨ ਦੇਣਾ, ਨੌਜਵਾਨਾਂ ਲਈ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ। ਪੰਜਾਬ ਸੰਭਾਲੋ ਰੈਲੀ, ਸਿੱਖਿਆ ਕ੍ਰਾਂਤੀ, ਸਿਹਤ ਕ੍ਰਾਂਤੀ, ਬੜਾ ਵੱਡਾ ਏਜੰਡਾ ਹੈ ਪੰਜਾਬ ਨੂੰ ਸੰਭਾਲਣ ਦਾ, ਕਿਉਂਕਿ ਸਰਬਪੱਖੀ ਏਜੰਡਾ ਬਣਾ ਕੇ ਚੱਲਣਾ ਪਊਗਾ ਅਗਰ ਪੰਜਾਬ ਨੂੰ ਫਿਰ ਤੋਂ ਆਪਣੇ ਪੈਰਾਂ ਤੇ ਖੜਾ ਕਰਨਾ। ਮੈਂ ਪੰਜਾਬੀਆਂ ਨੂੰ ਭਰੋਸਾ ਦਿੰਦਾ ਕਿ ਸੈਕੰਡ ਵਰਲਡ ਵਾਰ ਦੂਸਰਾ ਵਿਸ਼ਵ ਯੁੱਧ, ਜਿਹਦੇ ਵਿੱਚ ਜਾਪਾਨ ਬਿਲਕੁਲ ਬਰਬਾਦ ਹੋ ਗਿਆ ਸੀ। ਅਮਰੀਕਾ ਨੇ ਜਾਪਾਨ ਤੇ ਪਰਮਾਣੂ ਬੰਬ ਸੁੱਟ ਕੇ ਉਹਦਾ ਇਨਫਰਾਸਟ੍ਰਕਚਰ ਵੀ ਖਤਮ ਕਰਤਾ ਸੀ, ਆਰਥਿਕ ਤੌਰ ਤੇ ਕਮਜ਼ੋਰ ਖਤਮ ਕਰਤਾ ਸੀ, ਉਹਦੇ ਹਸਪਤਾਲ ਤੋੜੇ, ਸਕੂਲ ਤੋੜੇ, ਫਿਜ਼ੀਕਲੀ ਉਹਨੂੰ ਡਿਸੇਬਲ ਬਣਾਇਆ ਔਰ ਵਪਾਰ ਖਤਮ ਕੀਤਾ, ਹਥਿਆਰ ਖਤਮ ਕੀਤੇ। ਲੇਕਿਨ ਜਾਪਾਨ ਸੈਕੰਡ ਵਰਲਡ ਵਾਰ, ਭਾਰਤ ਦੀ ਪਾਵਰ ਟ੍ਰਾਂਸਫਰ ਜਿਹੜੀ ਹੋਈ, ਅੰਗਰੇਜ਼ ਤੋਂ ਮਨੂਵਾਦੀ ਵਿਵਸਥਾ ਦੇ ਠੇਕੇਦਾਰਾਂ ਕੋਲ ਸੱਤਾ ਗਈ, ਉਹਦੇ ਸਾਲ 2 ਸਾਲ ਪਹਿਲੀਆਂ ਗੱਲਾਂ ਸਾਰੀਆਂ ਹੈ। ਤੇ ਜੇ ਜਾਪਾਨ ਜਿਹੜਾ ਪਰਮਾਣੂ ਬੰਬ ਨਾਲ ਅਮਰੀਕਾ ਵਰਗੀ ਸ਼ਕਤੀ ਨੇ ਬਰਬਾਦ ਕਰਤਾ ਸੀ, ਅੱਜ ਉਹ ਜਾਪਾਨ ਫਿਰ ਆਪਣੇ ਪੈਰਾਂ ਤੇ ਖੜਾ ਹੋ ਕੇ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਗਿਆ। ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਇਹ ਭਰੋਸਾ ਦੇਣਾ ਚਾਹੁੰਦਾ ਕਿ ਤੁਸੀਂ ਬੀਐਸਪੀ ਤੇ ਭਰੋਸਾ ਕਰੋ, ਨਿਰਾਸ਼ ਹੋਣ ਦੀ ਲੋੜ ਨਹੀਂ ਕਿ ਇਸ ਬਰਬਾਦ ਹੋ ਚੁੱਕੇ ਪੰਜਾਬ ਨੂੰ ਦੁਬਾਰਾ ਨਹੀਂ ਖੜਾ ਕੀਤਾ ਜਾ ਸਕਦਾ। ਹੁਕਮਰਾਨ ਦੀ ਨੀਅਤ ਦੇ ਵਿੱਚ ਅਗਰ ਇਮਾਨਦਾਰੀ ਹੈ, ਇੱਛਾ ਸ਼ਕਤੀ ਹੈ, ਜਨਹਿਤ ਦੀ ਨੀਤੀ ਹੈ, ਸਟੇਟ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਲੀ ਇਕਨੋਮਿਕ ਨੀਤੀ ਹੈ, ਤਾਂ ਅਸੀਂ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰ ਸਕਦੇ ਆ। ਅਗਰ ਜਾਪਾਨ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਸਕਦਾ ਹੈ ਹੁਕਮਰਾਨ ਦੀ ਨੀਅਤ ਔਰ ਨੀਤੀ ਦੇ ਨਾਲ, ਤਾਂ ਪੰਜਾਬ ਭਾਰਤ ਦੀ ਆਰਥਿਕ ਸ਼ਕਤੀ ਬਣਾ ਕੇ ਦੁਬਾਰਾ ਖੜਾ ਕੀਤਾ ਜਾ ਸਕਦਾ ਹੈ। ਇਸ ਕਰਕੇ ਪੰਜਾਬੀ ਸਮੂਹ ਪੰਜਾਬ ਹਿਤੈਸ਼ੀ ਇਸ ਪੰਜਾਬ ਸੰਭਾਲੋ ਰੈਲੀ 'ਚ 15 ਮਾਰਚ ਨੂੰ ਠੀਕ 11 ਵਜੇ ਦਾਣਾ ਮੰਡੀ ਫਗਵਾੜਾ ਪਹੁੰਚੋ ਔਰ ਪੰਜਾਬ ਦੇ ਹਿੱਤਾਂ ਦਾ ਅੰਦੋਲਨ ਜਿਹੜਾ ਬਸਪਾ ਲਾਂਚ ਕਰਨ ਜਾ ਰਹੀ ਆ, ਉਹਨੂੰ ਆਪਣਾ ਆਸ਼ੀਰਵਾਦ ਦਿਓ, ਉਹਦੀ ਸ਼ਕਤੀ ਬਣੋ। ਆਪਣੀ ਔਲਾਦ, ਆਪਣੀ ਜਨਰੇਸ਼ਨ ਦੇ ਭਵਿੱਖ ਦਾ ਨਿਰਮਾਣ ਕਰਨ ਲਈ, ਇੱਕ ਨਵਾਂ ਪੰਜਾਬ ਦਾ ਨਿਰਮਾਣ ਕਰਨ ਲਈ ਆਓ ਆਪਾਂ ਨਵਾਂ ਰਾਜਨੀਤਿਕ ਬਦਲ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਉਸਾਰੀਏ, ਪੰਜਾਬ ਨੂੰ ਦਈਏ। ਇਹ ਪੰਜਾਬ ਸੰਭਾਲੋ ਰੈਲੀ ਦਾ ਬੜਾ ਮਕਸਦ।
ਜਿਸ ਤਰ੍ਹਾਂ ਤੁਸੀਂ ਆਪਣੀ ਮੀਟਿੰਗਾਂ ਵਿੱਚ ਗੱਲ ਕਰਦੇ ਆ ਰਾਈਟ ਟੂ ਐਜੂਕੇਸ਼ਨ ਦੀ, ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਜਿਹੜੀ ਹੈ ਗਰੀਬ ਬੱਚਿਆਂ ਦੇ ਲਈ ਫ੍ਰੀ ਆ, ਤੇ ਸਕਾਲਰਸ਼ਿਪ ਸਕੀਮ ਦੀ ਆਪਾਂ ਜੇ ਗੱਲ ਕਰੀਏ, ਇਸ ਵੇਲੇ ਪੰਜਾਬ ਵਿੱਚ ਜਿਹੜੇ ਹਾਲਾਤ ਆ, ਜੇ ਆਪਾਂ ਐਸਸੀ ਬੱਚਿਆਂ ਦੀ, ਬੀਸੀ ਬੱਚਿਆਂ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਰਾਈਟ ਟੂ ਐਜੂਕੇਸ਼ਨ ਵੀ ਨਹੀਂ ਮਿਲਦੀ ਤੇ ਸਕਾਲਰਸ਼ਿਪ ਸਕੀਮ ਦੇ ਵਿੱਚ ਵੀ ਕਾਲਜਾਂ ਦੇ ਵਿੱਚ ਜਿਹੜੀ ਉਹਨਾਂ ਦੀ ਭਰਤੀ ਆ, ਸਟੂਡੈਂਟ ਨੂੰ ਬੜੀ ਵੱਡੀ ਵੱਡੀ ਸਮੱਸਿਆ ਆ ਰਹੀ ਆ। ਕੀ ਜਿਹੜੇ ਬੀਐਸਪੀ ਦੀਆਂ ਸਟੇਜਾਂ ਤੇ ਇਹ ਗੱਲ ਸਪੀਕਰਾਂ ਤੇ ਸੀਮਤ ਰਹਿ ਜੂਗੀ ਕਿ ਉਹ 15 ਮਾਰਚ ਤੋਂ ਬਾਅਦ ਕੋਈ ਇਸ ਸੰਬੰਧੀ ਕੋਈ ਆਊਟਪੁੱਟ ਵਾਲਾ ਅੰਦੋਲਨ ਵੀ ਬੀਐਸਪੀ ਵੱਲੋਂ ਛੇੜਿਆ ਜਾ ਰਿਹਾ?
ਦੇਖੋ, ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਰੈਲੀ ਇਸੇ ਕਰਕੇ ਰੱਖੀ ਆ ਕਿ ਹਰ ਖੇਤਰ 'ਚ ਨਹੀਂ ਪੰਜਾਬ ਬਰਬਾਦ ਕੀਤਾ। ਮੈਂ ਕਿਹਾ ਨਾ, ਇਸ ਕਰਕੇ ਇੱਕ ਵਿਆਪਕ ਨੀਤੀ ਬਣਾ ਕੇ ਸਾਨੂੰ ਅੱਗੇ ਵਧਣਾ ਪਊਗਾ ਵੱਡੀ।
ਹਰ ਸੈਕਸ਼ਨ ਸੁਸਾਇਟੀ ਦੇ ਹਿੱਤਾਂ ਦੀ। ਐਜੂਕੇਸ਼ਨ ਸੈਕਟਰ 'ਚ ਐਸੇ ਸਕੂਲ ਆ ਜਿੱਥੇ ਇੱਕ ਵੀ ਅਧਿਆਪਕ ਨਹੀਂ ਤੇ ਕਦੇ ਕਿਸੇ ਸਕੂਲ ਤੋਂ, ਕਦੇ ਕਿਸੇ ਸਕੂਲ ਤੋਂ ਅਧਿਆਪਕ ਦਿੱਤਾ ਜਾਂਦਾ। ਔਰ ਐਸੇ ਵੀ ਹੈ ਜਿੱਥੇ 40-50% ਪੋਸਟਾਂ high school, senior secondary school 'ਚ ਖਾਲੀ ਹੈ। ਜਿਹੜਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ, ਕਿਉਂਕਿ ਡਾਕਟਰ ਅੰਬੇਡਕਰ ਜੀ ਨੇ ਜਦੋਂ ਸੰਵਿਧਾਨ ਬਣਾਇਆ, ਉਹਨਾਂ ਨੇ ਇੱਕ ਚੈਪਟਰ ਨਿਰਦੇਸ਼ਕ ਸਿਧਾਂਤਾਂ ਦਾ ਦਿੱਤਾ ਸੰਵਿਧਾਨ ਦੇ ਵਿੱਚ। ਉਹਦਾ ਮਕਸਦ ਇਹ ਸੀ ਕਿ ਹਕੂਮਤ ਜਿਹੜੀ ਹੁਕਮਰਾਨ ਇਹਦੇ ਤੇ ਨੀਤੀ ਤਿਆਰ ਕਰੂਗਾ। ਇੱਕ ਗਾਈਡਲਾਈਨ ਦੇ ਦਿੱਤੀ ਉਹਨਾਂ ਨੇ, ਇੱਕ ਗਾਈਡਲਾਈਨ ਸਿਧਾਂਤ, ਇੱਕ ਨਿਰਦੇਸ਼ਕ ਸਿਧਾਂਤਾਂ ਦੇ ਵਿੱਚ ਇੱਕ ਸਿਧਾਂਤ ਇਹ ਰੱਖਿਆ ਕਿ ਭਾਰਤ ਦਾ ਹੁਕਮਰਾਨ ਇਸ ਦੇਸ਼ ਦੇ ਗਰੀਬ ਦੇ ਬੱਚੇ ਲਈ ਮਿਆਰੀ ਐਜੂਕੇਸ਼ਨ ਮੁਫਤ ਦੇਊਗਾ ਔਰ ਲਾਜ਼ਮੀ ਵੀ ਹੋਈ। 1950 ਚ ਸੰਵਿਧਾਨ ਲਾਗੂ ਹੋਇਆ, 2009 ਤੱਕ ਉਸ ਨਿਰਦੇਸ਼ਕ ਸਿਧਾਂਤ ਵੱਲ ਹੁਕਮਰਾਨਾਂ ਨੇ ਧਿਆਨ ਹੀ ਨਹੀਂ। 2009 ਚ ਜਦੋਂ ਬੀਐਸਪੀ ਨੇ ਪਾਰਲੀਮੈਂਟ 'ਚ ਝਟਕੇ ਦਿੱਤੇ ਸਰਕਾਰ ਨੂੰ, ਤਾਂ ਇਹਨਾਂ ਨੇ ਉਹ ਐਕਟ ਬਣਾਇਆ, ਪਰ 2009 ਤੋਂ ਲੈ ਕੇ 2025 ਤੱਕ ਐਕਟ ਲਾਗੂ ਨਹੀਂ ਹੋਇਆ। ਮੁਫਤ ਅਤੇ ਲਾਜ਼ਮੀ ਸਿੱਖਿਆ ਦਾ 2009 ਵਾਲਾ ਗਰੀਬਾਂ ਦੇ ਬੱਚਿਆਂ ਨੂੰ, ਉਹਦੇ ਵਿੱਚ ਗਰੀਬ ਦੀ ਜਾਤੀ ਨਹੀਂ ਪੁੱਛੀ ਜਾਣੀ, ਸਿਰਫ ਕ੍ਰਾਈਟੇਰੀਆ ਹੈ ਗਰੀਬ। ਔਰ ਜਿੰਨੇ ਬੱਚੇ ਸਕੂਲਾਂ 'ਚ ਜਾਂਦੇ ਆ 8ਵੀਂ ਜਮਾਤ ਤੱਕ ਦੇ, ਉਹਦਾ 25% ਪ੍ਰਾਈਵੇਟ ਸਕੂਲ 'ਚ ਜਾ ਕੇ ਦਾਖਲਾ ਲੈ ਸਕਦਾ ਹੈ। 75,000 ਬੱਚਾ ਹਰ ਸਾਲ ਪ੍ਰਾਈਵੇਟ ਸਕੂਲਾਂ 'ਚ ਉੱਚ ਮਿਆਰ ਦੀ ਐਜੂਕੇਸ਼ਨ ਬਿਨਾਂ ਫੀਸ ਦਿੱਤਿਆਂ, ਜ਼ੀਰੋ ਫੀਸ ਤੇ ਪੜ੍ਹਾਈ ਕਰ ਸਕਦਾ। 16 ਸਾਲਾਂ 'ਚ 8 ਸਾਲ ਅਕਾਲੀ ਬੀਜੇਪੀ ਦੀ ਸਰਕਾਰ ਰਹੀ, 5 ਸਾਲ ਕਾਂਗਰਸ ਦੀ ਸਰਕਾਰ ਰਹੀ, 3 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ। ਕਿਸੇ ਵੀ ਚਾਰੇ ਦਲਾਂ ਦੀ ਸਰਕਾਰ ਨੇ ਉਹ ਕਾਨੂੰਨ ਲਾਗੂ ਨਹੀਂ ਕੀਤਾ। ਅਸੀਂ ਸਾਰੇ ਪੰਜਾਬੀਆਂ ਨੂੰ ਭਰੋਸਾ ਦਿੰਦੇ ਆ ਕਿ ਜਿਹੜਾ ਕਾਨੂੰਨ 16 ਸਾਲਾਂ 'ਚ ਨਹੀਂ ਲਾਗੂ ਨਹੀਂ ਕੀਤਾ, ਆਸ਼ੀਰਵਾਦ ਬੀਐਸਪੀ ਨੂੰ ਦਿਓ, 2027 ਚ ਬਸਪਾ ਆਊਗੀ, ਅਸੀਂ 16 ਮਿੰਟਾਂ ਵਿੱਚ ਉਹ ਕਾਨੂੰਨ ਲਾਗੂ ਕਰਾਂਗੇ। ਪਰੰਤੂ ਅਸੀਂ 15 ਮਾਰਚ ਨੂੰ ਇਹਦੇ ਤੇ ਅੰਦੋਲਨ ਵੀ ਐਲਾਨ ਕਰ ਰਹੇ ਹਾਂ, ਕਿਉਂਕਿ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਕਿਹਾ ਕਿ ਇਹ ਕਾਨੂੰਨ ਲਾਗੂ ਕਰੋ। ਅਸੀਂ 15 ਮਾਰਚ ਤੋਂ ਬੜਾ ਜਨਤਕ ਅੰਦੋਲਨ ਲਾਮਬੰਦ ਕਰਾਂਗੇ, ਇਸ ਸਰਕਾਰ ਨੂੰ ਵੀ ਮਜਬੂਰ ਕਰਾਂਗੇ ਕਿ ਇਹ ਲਾਗੂ ਕਰੇ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ ਦੀਆਂ 100% ਅਸਾਮੀਆਂ ਭਰਨਾ ਬੀਐਸਪੀ ਦੀ ਸਿੱਖਿਆ ਕ੍ਰਾਂਤੀ ਦਾ ਏਜੰਡਾ ਹੈ। ਸਿਹਤ ਸੇਵਾਵਾਂ ਦੇ ਵਿੱਚ ਕ੍ਰਾਂਤੀਕਾਰੀ ਸੁਧਾਰ ਲਿਆਉਣਾ, ਆ ਹੁਣ ਮੇਰੇ ਕੋਲ ਇੱਕ ਖਬਰ ਆਈ ਆ ਕਿ ਜਲੰਧਰ ਇੱਕ ਐਕਸੀਡੈਂਟ ਹੋਇਆ। ਐਕਸੀਡੈਂਟ ਮੀਨਸ ਕਿ ਉਹਦੇ ਕੋਲੋਂ ਗੱਡੀ ਖੋਹੀ ਲੁਟੇਰਿਆਂ ਨੇ ਔਰ ਉਹਦੀਆਂ ਅੱਖਾਂ ਵਿੱਚ ਪੇਚਕਸ ਮਾਰੇ, ਪਰੰਤੂ ਉਹ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਉਹਨੂੰ ਪੂਰਾ ਦਿਨ ਕੋਈ ਫਸਟ ਏਡ ਨਹੀਂ ਦਿੱਤੀ।
ਤੜਫਦਾ ਰਿਹਾ ਉਹ।
ਤੜਫਦਾ ਰਿਹਾ ਔਰ ਫਿਰ ਉਹਦਾ ਪਰਿਵਾਰ ਆਇਆ, ਫਿਰ ਉਹ ਪੀਜੀਆਈ ਨੂੰ ਲੈ ਕੇ ਜਾਣ ਲੱਗੇ, ਫਿਰ ਵੀ ਉਹਨੂੰ ਇਹ ਕਿਹਾ ਵੀ ਡਾਕਟਰਾਂ ਨੇ ਵੀ ਅਸੀਂ ਨਹੀਂ ਤੁਹਾਨੂੰ ਕਹਿੰਦੇ, ਅਸੀਂ ਰੈਫਰ ਵੀ ਨਹੀਂ ਕੀਤਾ। ਉਹਦੀ ਵਿਚਾਰੇ ਦੀ ਰਸਤੇ ਵਿੱਚ ਡੈਥ ਹੋ ਗਈ। ਤੋ ਐਸਾ ਘਟੀਆ ਸਿਹਤ ਪ੍ਰਬੰਧ, ਪਹਿਲੀ ਤਾਂ ਗੱਲ ਲਾਅ ਐਂਡ ਆਰਡਰ, ਉਹਦੀ ਗੱਡੀ ਵੀ ਲੁੱਟੀ ਗਈ, ਜੋ ਉਹਦੇ ਜੇਬ 'ਚ ਚਾਰ ਪੈਸੇ ਸੀ ਉਹ ਵੀ ਲੁੱਟੇ ਗਏ, ਆਰਥਿਕ ਤੌਰ ਤੇ ਵੀ ਲੁੱਟਿਆ ਔਰ ਸਰੀਰਕ ਤੌਰ ਤੇ ਵੀ ਲੁੱਟਿਆ। ਔਰ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਆ ਐਸੇ ਘਟੀਆ ਪ੍ਰਬੰਧ ਦੇ ਲਈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਹ ਸਮਝਦੀ ਆ ਕਿ ਸਿਹਤ ਦੇ ਖੇਤਰ 'ਚ ਵੀ ਇੱਕ ਬੜੀ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਦੀ ਜ਼ਰੂਰਤ ਹੈ। ਇਹ ਜਿਹੜੇ ਸਿਵਲ ਹਸਪਤਾਲ ਆ, ਇਹ ਤਾਂ ਸਿਰਫ ਇੱਕ ਸਲਿੱਪ ਲਿਖਣ ਲਈ ਬੈਠੇ।
ਪਰ ਆਮ ਆਦਮੀ ਪਾਰਟੀ ਨੇ ਆਮ ਆਦਮੀ ਕਲੀਨਿਕ ਬਣਾਏ ਹੋਏ ਆ।
ਭਗਵੰਤ ਮਾਨ ਜੀ ਜਦੋਂ ਬਿਮਾਰ ਹੋਣ, ਉਹਦੇ 'ਚ ਦਾਖਲ ਤਾਂ ਹੋਣ ਇੱਕ ਵਾਰੀ ਜਾ ਕੇ, ਇੱਕ ਵਾਰੀ ਰਾਘਵ ਚੱਢਾ ਦੀਆਂ ਅੱਖਾਂ ਤਾਂ ਚੈੱਕ ਕਰਾਉਣ ਉੱਥੇ, ਔਰ ਕੇਜਰੀਵਾਲ ਦੀ ਜਿਹੜੇ ਫੂਕਾਂ ਮਾਰਦੇ ਬੈਠ ਕੇ ਕਿਤੇ, ਉਹਨਾਂ ਕਿਸੇ ਕਿਸੇ ਕਲੀਨਿਕ 'ਚ ਦਾਖਲ ਤਾਂ ਕਰਾਉਣ। ਤੋ ਉਹ ਕੋਲੈਪਸ ਹੋ ਚੁੱਕਿਆ ਇਹਨਾਂ ਦਾ ਹੈਲਥ ਸਿਸਟਮ ਵੀ। ਇਸ ਕਰਕੇ ਅੱਜ ਚਿੰਤਾ ਜਿਹੜੀ ਆ, ਇਹਦੇ ਤੇ ਰਾਜਨੀਤੀ ਕਰਨੇ ਦੀ ਨਹੀਂ ਹੈ, ਚਿੰਤਾ ਹੈ ਜਨਤਾ ਦੀ ਲਈ ਬੇਸਿਕ ਜ਼ਰੂਰਤਾਂ ਜਿਹੜੀਆਂ ਉਹਦਾ ਪ੍ਰਬੰਧ ਕਰਨ ਦੀ। ਤੋਂ ਬਹੁਜਨ ਸਮਾਜ ਪਾਰਟੀ ਨੇ ਇਸੇ ਕਰਕੇ ਅਸੀਂ ਸਾਰੇ ਪੰਜਾਬ ਹਿਤੈਸ਼ੀਆਂ ਨੂੰ ਸੱਦਾ ਦਿੱਤਾ, ਬੁੱਧੀਜੀਵੀਆਂ ਨੂੰ ਅਸੀਂ ਬੇਨਤੀ ਕਰਦੇ ਕਿ ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਬੁੱਧੀਮਾਨ ਹੋਣਾ ਕੋਈ ਬੜੀ ਗੱਲ ਨਹੀਂ, ਬੁੱਧੀ ਦੀ ਦਿਸ਼ਾ ਕਿਆ ਹੈ ਇਹ ਵੱਡੀ ਗੱਲ ਹੈ। ਇਸ ਕਰਕੇ ਬੁੱਧੀਜੀਵੀਆਂ ਨੂੰ ਸੋਚਣਾ ਪਊਗਾ ਕਿ ਕਿਆ ਅਸੀਂ ਪੰਜਾਬ ਨੂੰ ਬਰਬਾਦ ਕਰਨ ਵਾਲਿਆਂ ਨੂੰ ਆਪਣੀ ਬੁੱਧੀ ਨਾਲ ਤਾਂ ਨਹੀਂ ਪ੍ਰਮੋਟ ਕਰ ਰਹੇ? ਨਹੀਂ ਤਾਂ ਬੀਐਸਪੀ ਇੱਕ ਬਦਲ ਪੰਜਾਬ ਦੇ ਹਿੱਤਾਂ ਦਾ ਖੜਾ ਕਰਨਾ ਚਾਹੁੰਦੀ। ਸਭ ਬੁੱਧੀਜੀਵੀਆਂ ਨੂੰ ਸਾਡੀ ਬੇਨਤੀ ਆ ਕਿ ਆਪਣੀਆਂ ਕਲਮਾਂ ਬਹੁਜਨ ਸਮਾਜ ਪਾਰਟੀ ਦੇ ਬਦਲ ਦੇ ਨਾਲ ਖੜੇ ਕਰੋ। ਆਪ ਤੁਸੀਂ ਇਸ ਮੈਦਾਨ ਦੇ ਵਿੱਚ, ਦਾਣਾ ਮੰਡੀ ਗਰਾਊਂਡ ਦੇ ਵਿੱਚ ਆਓ। ਪੰਜਾਬ ਦੇ ਇੱਕ ਨਵੇਂ ਬਦਲ ਨੂੰ ਉਸਾਰਨ ਦਾ ਸਾਡਾ ਜੋ ਯਤਨ ਹੈ, ਉਹਦੇ ਗਵਾਹ ਬਣੋ, ਉਹਦਾ ਹਿੱਸਾ ਬਣੋ ਔਰ ਇੱਕ ਨਵਾਂ ਨਰੋਆ ਸਿਹਤਮੰਦ ਪੰਜਾਬ, ਜਨਤਾ ਦੀ ਸੇਵਾ ਕਰਨ ਵਾਲਾ ਪੰਜਾਬ ਅਸੀਂ ਜਿਹੜਾ ਉਸਾਰਨਾ ਚਾਹੁੰਦੇ ਆ, ਉਹਦੇ ਵਿੱਚ ਆਪਣਾ ਕੰਟਰੀਬਿਊਸ਼ਨ, ਮਜ਼ਦੂਰ, ਕਿਰਤੀ, ਕਾਮੇ, ਕਿਸਾਨ, ਦੁਕਾਨਦਾਰ, ਵਪਾਰੀ, ਹਰ ਪੰਜਾਬੀ ਵੀਰ, ਭੈਣ, ਸਭ ਨੂੰ ਸਾਡਾ ਸੱਦਾ ਕਿ ਆਓ ਪੰਜਾਬ ਨੂੰ ਨਵੀਂ ਦਿਸ਼ਾ ਵਿੱਚ ਤੋਰੀਏ। ਇਹ ਚਾਰੇ ਧਿਰਾਂ ਜਿਹੜੀ ਪੰਜਾਬ ਬਰਬਾਦ ਕੀਤਾ, ਇਹਨਾਂ ਨੂੰ ਰੱਦ ਕਰੀਏ ਔਰ ਇੱਕ ਵਿਕਲਪ ਮਜ਼ਬੂਤ ਸ਼ਕਤੀਸ਼ਾਲੀ ਬਦਲ ਖੜਾ ਕਰੀਏ।
ਮੇਰੇ ਨਾਲ ਪੰਜਾਬ ਬਸਪਾ ਦੇ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ, ਜੋ ਪੰਜਾਬ ਸੰਭਾਲੋ ਰੈਲੀ 15 ਮਾਰਚ ਨੂੰ ਹੋ ਰਹੀ ਹੈ, ਉਸ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਲਈ ਫਗਵਾੜੇ ਦਾਣਾ ਮੰਡੀ ਵਿਖੇ ਪਹੁੰਚੇ ਸੀ ਤੇ ਇਹਨਾਂ ਨੇ ਸੱਦਾ ਦਿੱਤਾ ਕਿ ਪੰਜਾਬ ਨੂੰ, ਜਿਹੜਾ ਪੰਜਾਬ ਸੋਨੇ ਦੀ ਚਿੜੀਆ ਕਹਾਇਆ ਜਾਂਦਾ ਸੀਗਾ ਤੇ ਉਸ ਪੰਜਾਬ ਨੂੰ ਤਬਾਹ ਕਰਨ ਲਈ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ ਨੇ ਰੋਲ ਨਿਭਾਇਆ ਤੇ ਇਹਨਾਂ ਦਾ ਕਹਿਣਾ ਕਿ ਇੱਕ ਵਾਰ 2027 ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਵਿੱਚ ਬਸਪਾ ਨੂੰ ਜਿਹੜਾ ਪੰਜਾਬ ਦੇ ਲੋਕ ਮੌਕਾ ਦੇਣ ਤੇ ਪੰਜਾਬ ਦੀ ਕਾਇਆ ਕਲਪ ਇਹ ਕਰ ਸਕਦੇ ਆ। Chetna Channel ਲਈ ਪ੍ਰਦੀਪ ਰਾਜਾ।